ਦੋਸਤੋ ਪੰਜਾਬ ਚ ਕਾਫੀ ਸਮੇਂ ਤੋਂ ਇੱਕ ਨਾਅਰਾ ਬੁਲੰਦ ਹੋ ਰਿਹਾ ਸੀ ਕਿ ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ ਇਸ ਗੱਲ ਤੋਂ ਹਰ ਕੋਈ ਭਲੀ ਭਾਂਤ ਜਾਣੂ ਹੈ ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਕਿੰਨੇ ਵੱਡੇ ਮਸਲੇ ਉੱਠ ਰਹੇ ਨੇ ਇਨ੍ਹਾਂ ਸਾਰੀਆਂ ਘਟਨਾਵਾਂ ਤੋਂ ਜਾਣੂ ਹੁੰਦਿਆਂ ਬਾਬਾ ਜੋਨੀ ਜੀ ਨੇ ਇੱਕ ਵੀਡੀਓ ਵਾਇਰਲ ਕੀਤੀ ਹੈ ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਪ੍ਰਵਾਸੀ ਭਜਾਉਣ ਦੇ ਨਾਲ ਸਾਡਾ ਆਕੀ ਵੱਡਾ ਨੁਕਸਾਨ ਹੋਵੇਗਾ ਸਾਨੂੰ ਕੀ ਭੁਗਤਣਾ ਪਵੇਗਾ ਆਓ ਤੁਸੀਂ ਦੇਖੋ ਵੀਡੀਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅੱਜ ਮੈਨੂੰ ਚਾਰ ਭਈਏ ਮਿਲੇ ਪ੍ਰਵਾਸੀ ਕਹਿੰਦੇ ਬਾਬਾ ਦੰਗੇ ਹੋ ਜਾਣਗੇ ਮੈਂ ਕਿਹਾ ਕੀ ਗੱਲ ਐ ਕਹਿੰਦੇ ਹਮਕੋ ਪੰਜਾਬ ਸੇ ਕ निकालेंगे ਹਮ ਯੂਪੀ ਬਿਹਾਰ ਸੇ ਗੁਜਰਾਤ ਸੇ ਪੰਜਾਬੀਆਂ ਕੋ ਨਿਕਾਲੇਂਗੇ ਤੋ ਪਿਆਰਿਓ ਦੋ ਚਾਰ ਬੰਦਿਆ ਮਗਰ ਲੱਕੇ ਨਾ ਪੰਜਾਬ ਦਾ ਤੇ ਪੰਜਾਬੀਆਂ ਦੇ ਲਈ ਮਾਹੌਲ ਨਾ ਖਰਾਬ ਕਰਦੇ ਅੱਗੇ ਆਪਾਂ ਤਾਂ ਸਾੜਾਂ ਚ ਡੁੱਬ ਰਹੇ ਹਾਂ ਤੇ ਜੇ ਇਸ ਕੰਮ ਨੂੰ ਹੋ ਗਏ ਤਿਆਰ ਜਿਵੇਂ ਨੇਪਾਲ ਚ ਸਾਰਿਆਂ ਨੇ ਏਕਾ ਕਰ ਲਿਆ ਤੇ ਜੇ ਇਹਨਾਂ ਨੇ ਏਕਾ ਕਰ ਲਿਆ ਤੇ ਅੱਗੇ 84 ਦੇ ਆਪਣੇ ਨਾਲ ਕੀ ਭਾਣੇ ਵਰਤੇ ਆ ਬੇਸ਼ੱਕ ਅੱਜ ਸਿੰਘਾਂ ਕੋਲੇ ਵੀ ਹਥਿਆਰ ਹੈ ਆਪਣਾ ਆਪਣਾ ਪ੍ਰਬੰਧ ਹੈ ਤੇ ਜੇ ਗਵਰਨਮੈਂਟ ਨੇ ਕੋਈ ਐਸਾ ਕਾਨੂੰਨ ਲਿਆਤਾ ਵੀ ਹਥਿਆਰ ਜਮ੍ਹਾਂ ਕਰਾਓ ਸਾਰੇ ਅੱਗੇ ਵੀ ਇਦਾਂ ਹੀ ਹੋਇਆ ਸੀ ਜਦੋਂ ਮੌਲਕੀ ਉਹਨਾਂ ਦਾ ਹੈ ਅਸੀਂ ਹੈ ਹੀ ਗੁਲਾਮ ਇੱਥੇ ਸਾਡੇ ਕੋਲ ਕੋਈ ਟੈਂਕ ਤੋਪਾ ਤਾਂ ਹੈ ਨਹੀਂ ਕਿ ਇਹਨਾਂ ਦਾ ਮੁਕਾਬਲਾ ਕਰ ਲਾਂਗੇ ਹਕੂਮਤਾਂ ਦਾ ਤੂੰ ਕੰਟਰੋਲ 'ਚ ਰਹੁ ਹਜੇ ਹਜੇ ਸਮਾਂ ਨਹੀਂ ਕਾਲੇ ਨਾ ਪਾਓ ਆਪਾਂ ਇਹਨਾਂ ਬਈਆਂ ਨੂੰ ਇੱਥੋਂ ਕੁੱਟ-ਕੁੱਟ ਕੇ ਇਹਨਾਂ ਦੀਆਂ ਰੇਟੀਆਂ ਤੋੜ-ਤੋੜ ਕੇ ਇਹਨਾਂ ਨੂੰ ਭਜਾ ਰਹੇ ਤੁਸੀਂ ਦੇਖ ਰਹੇ ਹੋ ਨਾ ਵੀਡੀਓ ਤੇ ਅਗਲੇ ਨੇ ਜੇ ਪੰਜਾਬੀਆਂ ਨੂੰ ਇਦਾਂ ਕੁੱਟਣਾ ਸ਼ੁਰੂ ਕਰਤਾ ਉੱਥੋਂ ਕੱਢਣਾ ਸ਼ੁਰੂ ਕਰਤਾ ਕੌਣ ਜ਼ਿੰਮੇਵਾਰ ਹੈ ਜੀਨੇ ਬੱਚੇ ਨਾਲ ਕਰਤੂਤ ਕੀਤੀ ਉਹਦੇ ਨਾਲ ਉਵੇਂ ਹੀ ਹੋਣਾ ਚਾਹੀਦਾ ਉਵੇਂ ਹੀ ਆਪਾਂ ਸਾਰੇ ਇਕੱਠੇ ਹੋਈਏ ਉਵੇਂ ਹੀ ਉਹਦੇ ਨਾਲ ਕਰੀਏ ਉਵੇਂ ਹੀ ਉਹਦੇ ਨਾਲ ਹੋਵੇ ਜਿਵੇਂ ਉਹਨੇ ਬੱਚੇ ਨਾਲ ਗਲਤ ਕਰਮ ਕੀਤਾ ਰੌੜਾ ਉਹਨਾਂ ਦੀ ਗੁਫ਼ਤੰਗਾ ਚ ਦਿੱਤੀਆਂ ਠੀਕ ਹੈ ਸਾਰੇ ਭਈਆਂ ਦਾ ਕਸੂਰ ਨਹੀਂ ਇਹਦੇ ਵਿੱਚ ਸਾਰੇ ਨਹੀਂ ਮਾੜੇ ਹੁੰਦੇ ਜੇ 84 ਵੇਲੇ ਆਪਣੇ ਨਾਲ ਕੀ ਹੋਇਆ ਆਪਾਂ ਭੁੱਲ ਗਏ ਦੋ ਜਣਿਆਂ ਨੇ ਇੰਦਰਾ ਮਾਰੀ ਤੇ ਸਾਰੇ ਪੰਜਾਬੀਆਂ ਨੂੰ ਅਗਲਿਆਂ ਨੇ ਮਾਰਿਆ 84 ਭੁੱਲੋ ਨਾ ਪਿਆਰਿਓ ਆਪਾਂ ਨੂੰ ਤਾਂ ਉਹਦਾ ਇਨਸਾਫ ਨਹੀਂ ਮਿਲਿਆ ਤੇ ਸਾਡੇ ਹੱਥ ਵਸ ਕੀ ਐ ਇੱਕ ਕਲਗੀਆਂ ਵਾਲਾ ਬਾਦਸ਼ਾਹ ਉਹਦੇ ਚਰਣਾ ਚ ਕਰਦੇ ਆਪਾਂ ਅਰਦਾਸ ਇਹੀ ਆਪਣੇ ਕੋਲ ਕਿਉਂਕਿ ਅੱਜ ਆਪਾਂ ਇਹਨਾਂ ਨਾਲ ਲੜਾਈ 'ਚ ਪੂਰੇ ਨਹੀਂ ਆ ਸਕਦੇ ਮਾਫ਼ ਕਰਿਓ ਮੈਂ ਕੌਮ ਨੂੰ ਨੀਵਾਂ ਨਹੀਂ ਦਿਖਾ ਰਿਆ ਸਾਡੇ ਕੋਲ ਵੀ ਸ਼ਸਤਰ ਵਸਤਰ ਹੈਗੇ ਆ ਆਡੀ ਸੈਲਫ ਡਿਫੈਂਸ ਲਈ ਸਭ ਕੋ ਲਈ ਹੈ ਪਰ ਜੇ ਚੜ ਕੇ ਹੀ ਆਗੇ ਸਾਰੇ ਜਾਣੇ ਉੱਤੇ ਯੂਪੀ ਵਿਹਾਰ ਦੀ ਗੱਲ ਮੈਂ ਕਰ ਰਿਹਾ ਕਾਹ ਤੋਂ ਮੋਹਲ ਖਰਾਬ ਕਰਦੇ ਹੋ ਦੋ ਚਾਰ ਬੰਦੇ ਉੱਠਦੇ ਆ ਆਪ ਉਹਨਾਂ ਕੋਲੇ ਗਨ ਮੈਣ ਆਪ ਉੱਠ ਬੋਲ ਕੇ ਚਲੇ ਜਾਂਦੇ ਆ ਆਪਾਂ ਨੂੰ ਭੜਕਾਈ ਜਾਂਦੇ ਆ ਕਾਹ ਤੋਂ ਆ ਵੋਟਾਂ ਆਉਣਗੀਆਂ 27 ਚ ਫੇਰ ਦੋ ਚਾਰ ਬੰਦਿਆਂ ਨੇ ਮੋਹਲ ਖਰਾਬ ਕਰ ਦੇਣਾ ਹੁੰਦਾ ਅਸੀਂ ਐਡੇ ਲਾਈ ਲੱਗ ਗਾ ਆਪਣੀ ਕੌਮ ਇੰਨੀ ਕੋਈ ਸੂਝਵਾਨ ਨਹੀਂ ਹੋਈ ਮਾਫ ਕਰਿਓ ਮੈਂ ਵੀ ਵਿੱਚ ਹੀ ਆ ਆਪਾਂ ਕੋਈ ਐਸੀ ਸਿਆਣੀ ਗੱਲ ਨਹੀਂ ਸਮਝਦੇ ਜੀ। ਨਾ ਕਾਨੂੰਨ ਖਰਾਬ ਕਰੋ, ਨਾ ਕਾਨੂੰਨਾਂ ਥਜਲਾਓ, ਨਾ ਮਾਹੌਲ ਖਰਾਬ ਕਰੋ, ਨਾ ਅੱਗਾ ਲਾਓ। ਦੇਖਿਓ ਕਿਤੇ ਉਹ ਇੰਗਲੈਂਡ 'ਚ ਇੱਕ ਪੰਜਾਬੀ ਮੁੰਡੇ ਨੇ ਕੁੜੀ ਦਾ ਰੇਪ ਕੀਤਾ ਸੀ। ਅਗਲਿਆਂ ਨੇ ਇਕੱਠੇ ਹੋ ਕੇ ਪ੍ਰੋਟੈਸਟ ਕੀਤਾ ਕਹਿੰਦੇ ਨਿਕਲੋ ਇੱਥੋਂ। ਜੇ ਅਸੀਂ ਵੀ ਬਾਹਰਲੇ ਮੁਲਕਾਂ 'ਚ ਜਿਮਾਫ ਕਰਿਓ ਭਈ ਇਹ ਹੀ ਆ ਉਹਨਾਂ ਦੇ ਦਿਹਾੜੀ ਇਜ਼ਹਾਰ ਆਪਾਂ। ਦਿਹਾੜੀ ਜਾਂਦੇ ਆਪਾਂ ਆਪਣੇ ਬੱਚੇ ਦਿਹਾੜੀ ਜਾਂਦੇ ਉੱਥੇ ਮੈਂ ਦੇਖ ਕੇ ਆਇਆ। ਤੋ ਪਿਆਰਿਓ ਕਾ ਤੋ ਮੋਲ ਖਰਾਬ ਕਰਦੇ ਹਾਂ ਜੈਸਾ ਵੀ ਜੇ ਸੋ ਲੂਨੇ ਕਰਮਾ ਸੰਦੜਾ ਖੇਤ ਜਿਨੇ ਕੀਤਾ ਉਹਨੇ ਭਰ ਲੈਣਾ ਆ ਸਾਰਿਆਂ ਨੂੰ ਇੱਕੋ ਨਾ ਸਮਝੋ ਇੰਗਲੈਂਡ ਵਿੱਚ ਉਹਨਾਂ ਨੇ ਕਿਹਾ ਵੀ ਸਾਰੇ ਪ੍ਰਵਾਸੀ ਕੱਢੋ ਆਸਟ੍ਰੇਲੀਆ ਵਿੱਚ ਹੋ ਰਿਹਾ ਹੈ ਪ੍ਰੋਟੈਸਟ ਤੇ ਸਾਰੇ ਮੁਲਕਾਂ ਚ ਜੇ ਅਗਲੇ ਨੇ ਆਪਣੇ ਤੇ ਪੰਜਾਬੀ ਥਾਂ ਥਾਂ ਬੈਠੇ ਆ ਤੇ ਜੇ ਅਗਲੇ ਨੇ ਇਦਾਂ ਕੱਢਣੇ ਸ਼ੁਰੂ ਕਰਤੇ ਪੰਜਾਬ ਛੋਟਾ ਪੈ ਜਾਣਾ ਆਪਾਂ ਨੂੰ ਜੇ ਆਪਾਂ ਸਾਰੇ ਆ ਗਏ ਇਧਰ ਇਸ ਕਰਕੇ ਅਜੇ ਸਮਾਂ ਨਹੀਂ ਵਕਤ ਵਿਚਾਰੇ ਸੋ ਬੰਦਾ ਹੋਏ ਇਹ ਪੰਕਤੀ ਤੇ ਅਮਲ ਕਰ ਲਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਦੋਸਤੋ ਤੁਸੀਂ ਬਾਬਾ ਜੋਨੀ ਜੀ ਦੀ ਸਾਰੀ ਰਾਇ ਸੁਣੀ ਲਈ ਹੋਵੇਗੀ ਤੁਹਾਨੂੰ ਇਹ ਰਾਇ ਕਿਵੇਂ ਲੱਗੀ ਆਪਣੇ ਵਿਚਾਰ ਕਮੈਂਟ ਜਰੂਰ ਕਰਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਅਜੇ ਤੱਕ ਲਾਈਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹ ਕੰਮ ਜਰੂਰ ਕਰ ਲਿਓ ਤੁਸੀਂ ਦੇਖ ਰਹੇ ਸੀ ਇਨਸਾਫ ਟਾਈਮ ਟੀਵੀ ਜਲਾਲਾਬਾਦ